ਬਾਬੂ।
ਬਾਬੂ ਬੈਠਾ ਆ।
ਕਿਹੜਾ ਬਾਬੂ ਹੈ?
ਕਿਹੜਾ ਬਾਬੂ ਹੁਣ ਮੇਰੇ ਸਾਹਮਣੇ ਜਿਹੜਾ ਬੈਠਾ ਉਹਨੂੰ ਕਹਿਣਾ।
ਤੇ ਸਾਡੇ ਪ੍ਰਾਹੁਣੇ ਵੀ ਆ ਗਏ ਆ।
ਹਾਂ, ਪਰੌਣੇ ਆਏ ਨਾਲ, ਸੋ ਪਰੌਣਿਆਂ ਨੂੰ ਵੀ ਦਿੰਦੇ ਆ ਸਮੋਸੇ। ਵਾਲੇ ਸਮੋਸੇ ਸਮੋਸੇ ਜਿੱਦਾਂ ਤਲ ਹੁੰਦੇ, ਉਦਾਂ ਹੀ ਅਸੀਂ ਤਲ ਹੁੰਦੇ ਬਣਾ ਕੇ ਰੱਖੇ ਆ, ਉਹ ਆਪਾਂ ਹੁਣ ਪਾਵਾਂਗੇ।
ਬਬਲੂ ਬਬਲੂ ਆ ਦੇਖ, ਤੇਰੀ ਮੰਮੀ ਕਰਦੀ ਆ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog.
ਕਦੀ ਵਾਲ ਬੰਨ ਲਿਆ ਕਰ।
ਤੁਹਾਡਾ ਸਾਰਿਆਂ ਦਾ ਸਾਡੇ ਸਹਿਜ ਅਮਨ ਬਲੌਗ ਵਿੱਚ ਸਵਾਗਤ ਆ। ਅੱਜ ਅਸੀਂ ਫੇਰ ਨਵੀਂ ਰੈਸਪੀ ਤੁਹਾਡੇ ਲਈ ਲੈ ਕੇ ਆਏ ਆ। ਪਿਛਲੇ ਬਲੌਗਾਂ ਤੁਸੀਂ ਬਹੁਤ ਪਿਆਰ ਦਿੰਦੇ ਆ, ਸਾਰਿਆਂ ਨੇ ਪੁੱਛਣ ਵੀ ਦੇ ਆ ਕਿ ਦੀਦੀ ਅਸੀਂ ਵੀ ਟਰਾਈ ਕਰਾਂਗੇ ਤੇ ਅਸੀਂ ਵੀ ਬਣਾਵਾਂਗੇ, ਤੇ ਬਹੁਤ ਸਾਰੇ ਕਮੈਂਟ ਵੀ ਆਏ ਸੀ ਕਿ ਦੀਦੀ ਅਸੀਂ ਵੀ ਬਣਾਇਆ, ਬਹੁਤ ਸਵਾਦ ਬਣਿਆ। Thank you ਜੀ, ਤੁਸੀਂ ਇੰਨਾ ਸਪੋਰਟ ਕਰਦੇ ਹੋ ਤੇ ਜੋ ਅਸੀਂ ਬਣਾਉਂਦੇ ਆ ਤੁਸੀਂ ਵੀ ਬਣਾਉਂਦੇ ਹੋ। ਤੇ ਅੱਜ ਫੇਰ ਕੀ ਬਣਾਉਣਾ ਆਪਾਂ?
ਅੱਜ ਅਸੀਂ ਬਣਾ ਰਹੇ ਹਾਂ ਜੀ ਸਮੋਸੇ। ਕੱਲ ਸਾਨੂੰ ਬਹੁਤ ਸਾਰੇ ਕਮੈਂਟ ਆਏ ਸੀਗੇ ਕਿ ਸਮੋਸੇ ਬਣਾਇਓ ਤੇ
ਹਾਂ, ਸਬਜ਼ੀ ਦਾ ਵੀ ਲੈ ਕੇ ਆਵਾਂਗੇ ਤੇ ਟਿੱਕੀਆਂ ਦੇ ਵੀ ਮੈਸੇਜ ਆਏ ਸੀ, ਬਹੁਤ ਸਾਰੇ ਮੈਸੇਜ। ਕੋਈ ਨਹੀਂ,
ਬਾਹਰ ਅਸੀਂ ਆਲੂ ਦਿੱਤੇ ਆ ਰੱਖ ਉਬਲਣੇ,
ਹਾਂਜੀ, ਆਲੂ ਰੱਖ ਦਿੱਤੇ ਆ, ਉਹ ਉਬਲਣ ਦੇ ਆ, ਧੁੱਪ ਨਾਲ ਵੀ ਉਬਲੀ ਜਾਂਦੇ ਤਾਂ ਅੱਗ ਨਾਲ ਵੀ ਉਬਲੀ ਜਾਂਦੇ ਆ।
ਤੇ ਹੁਣ ਉਹ ਦੇਖਦੇ ਆ ਕਿਸਲੇ ਹੁੰਦੇ ਆ ਤੇ ਫਿਰ ਆਪਾਂ ਉਹਨੂੰ ਰੈਡੀ ਕਰਦੇ ਆ, ਤੇ ਫਿਰ ਬਾਕੀ ਮੈਦਾ ਵੀ ਲੈਣ ਦਾ ਆ, ਸਾਰਾ ਕੁਝ ਲੈਣ ਦਾ ਆ, ਤੇ ਉਹਨਾਂ ਨੂੰ ਅਸੀਂ ਤਿਆਰ ਕਰ।
ਹਾਂ, ਬਾਕੀ ਬਲੌਗ ਨਾਲ ਇੱਦਾਂ ਬਣੇ ਰਹੋ, ਤੁਹਾਨੂੰ ਦੱਸਾਂਗੇ ਕੀ ਕੀ ਪਾਉਣਾ ਆ ਵਿੱਚ, ਕਿੱਦਾਂ ਕਿੱਦਾਂ ਬਣਾਉਣਾ ਆ, ਤੇ ਤੁਸੀਂ ਵੀ ਟਰਾਈ ਕਰਿਓ। ਦੇਖਦੇ ਆ ਕਿੱਦਾਂ ਦੇ ਬਣਦੇ ਆ। ਦੇਖ ਲਓ ਆਲੂ ਦੇ ਲੋ ਕੁੱਕਰ 'ਚ ਰੱਖੇ ਸੀ, ਕਿੰਨੇ ਵਧੀਆ ਹੋ ਗਏ। ਜੇ ਤੁਹਾਡੇ ਵਾਂਗੂ
ਕੀ ਵਧੀਆ ਵਾ।
ਜੇ ਤੁਹਾਡੇ ਵਾਂਗੂ ਪਤੀਲੇ 'ਚ ਰੱਖਦੇ, ਸ਼ਾਮ ਆਲੂ ਬਾਲਣ ਦੀ ਪੈਣੀਆਂ ਈ।
ਲਓ ਜੀ, ਆਲੂ ਛਿੱਲ ਹੋ ਰਹੇ ਆ ਸਾਡੇ ਤੇ ਦੇਖਦੇ ਆ ਅੱਜ ਸਮੋਸੇ ਬਣਦੇ ਕਿ ਸਮੋਸੀਆਂ ਬਣਦੀਆਂ ਕਿ ਡੋਸੇ ਬਣਦੇ। ਮੈਨੂੰ ਤਾਂ ਲੱਗਦਾ ਨਹੀਂ ਸਹੀ ਬਣਨਗੇ ਅੱਜ।
ਬਸ ਕਰਿਆ ਕਰ, ਤੁਸੀਂ ਤਾਂ ਏਦਾਂ ਹੀ ਬੋਲਦੇ ਹੁੰਦੇ ਹਰ ਵਾਰ।
ਮੈਂ ਕਰਦੀ ਮੈਂ ਕਰ ਪਾਣਾ
ਚਲੋ ਉਹ ਤਾਂ ਚਲੋ ਠੀਕ ਸੀ, ਦਹੀਂ ਭੱਲੇ ਸੌਖੇ ਸੀਗੇ ਬਣਾਉਣੇ, ਪਰ ਸਮੋਸੇ ਬਣਾਉਣੇ ਮੈਨੂੰ ਨਹੀਂ ਲੱਗਦਾ ਬਣਨਗੇ।
ਆਲੂ ਦੇ ਲੋ ਕੁੱਕਰ ਚ।
ਇਹਦੇ ਤੋਂ ਬਣ ਜੂਗੇ ਸਮੋਸੇ?
ਕਿਉਂ, ਕੀ ਗੱਲ, ਮੈਨੂੰ ਕੀ ਹੋਇਆ ਹੈ?
ਇੰਨਾ ਤੇ ਚ ਕੌਨਫੀਡੈਂਸ ਹੈਗਾ।
ਹੂੰ, ਕੌਨਫੀਡੈਂਸ ਨਾ ਪੁੱਛੋ ਕਿੰਨਾ ਆ। ਹੂੰ,
ਕਾਮੇਡੀ।
ਕੁਲਚਿਆਂ ਦੇ ਹੋਰ ਨਾ ਟਿੱਕੀਆਂ ਬਣਾ ਕੇ ਫੜਾ ਦੀ ਸਾਡੇ ਹੱਥ।
ਮੈਂ ਆਪਣੀਆਂ ਟਿੱਕੀਆਂ ਵੀ ਬਣਾ ਸਕਦੇ ਨਾ, ਟਿੱਕੀਆਂ ਦੇ ਵੀ ਮੈਸੇਜ ਬਹੁਤ ਆਏ ਆ।
ਟਿੱਕੀ ਵੀ ਬਣਾਵਾਂਗੇ, ਪਹਿਲੇ ਸਮੋਸੇ ਬਣਾ ਕੇ ਦੇਖ ਲਈਏ ਅੱਜ ਹੀ ਸਮੋਸਿਆਂ ਦਾ ਕੀ ਬਣਦਾ।
ਆਲੂ ਆਪਾਂ ਅੱਜ ਹੀ ਜ਼ਿਆਦਾ ਪਾ ਲੈਣੇ, ਕੱਲ ਟਿੱਕੀਆਂ ਬਣਾ ਲੈਣੀਆਂ ਸੀ।
ਜਾਂ ਅੱਜ ਵੀ ਨਾ ਬਣਾ ਦੇ ਕਿਤੇ ਸਮੋਸਿਆਂ ਦੇ।
ਜੇ ਟਿੱਕੀਆਂ ਬਣਾਉਣੀਆਂ ਨਾ,
ਆਲੂ ਬਹੁਤ ਵਧੀਆ ਹੋ ਗਏ ਆ।
ਆਹ ਰੇ ਸਹਿਜੂ ਵੀ ਛਿਲਦੀ ਪਈ ਹੈ।
ਸਹਿਜੂ ਕਹਿੰਦੀ ਮੰਮੀ ਤਾਂ ਮਦਦ ਕਰਾਉਣੀ ਆ।
ਆਲੂ ਸਾਡੇ ਛਿੱਲ ਹੋ ਗਏ ਆ ਤੇ ਮੈਦਾ ਰੱਖਿਆ ਬਾਹਰ।
ਆ ਪਾਣੀ ਡੋਲ ਕੇ ਬਾਹਰ
ਕਹਿੰਦੇ ਬਾਬੂ ਬੁਲਾਇਆ ਕਰੋ, ਬਾਬੂ ਬਾਹਰ ਮੈਦਾ ਰੱਖਿਆ।
ਮੈਨੂੰ ਓਹ
ਬਾਬੂ ਬਾਬੂ
ਆਪਣੇ ਕੋ ਸੋਚਿਆ ਹੋਣਾ। ਹਾਂ,
ਆਪਣੇ ਕੋਲ ਦਾ ਪਾਣੀ ਡੋਲ ਕੇ ਮੇਰਾ ਪੁੱਤ ਆ, ਪਾਣੀ ਡੋਲ ਕੇ ਆਇਓ।
ਬਾਬੂ ਬਾਬੂ, ਆਲੂ ਛਿੱਲਤੇ ਬਾਬੂ। ਦੇਖੋ ਜੀ ਬਾਬੂ ਦੇਖ ਲਓ,
ਹੌਲੀ ਹੌਲੀ ਹੁਣ ਹੌਲੀ ਹੌਲੀ ਛਿੱਲੂਗੀ
ਕਿਉਂ, ਮੈਨੂੰ ਕੀ ਹੋਇਆ?
ਬਾਬੂ ਦਾ ਮੂੰਹ ਦੇਖ ਕੇ ਚੰਗੀ ਤਰ੍ਹਾਂ।
ਹੁਣ।
ਪਾਣੀ ਡੋਲ ਕੇ ਆਓ, ਤੁਹਾਡਾ ਬਹੁਤ ਸੋਹਣਾ।
ਬਾਬੂ ਦੇਖ ਲਓ।
ਪਾਣੀ ਡੋਲਿਆ, ਉਹ ਦੰਦ ਕੱਢੀ ਜਾਂਦੇ ਆ।
ਆਹ ਮਤਲਬ ਬਾਬੂ, ਬਾਬੂ ਦੇਖਿਆ?
ਹੈਂ? ਕਿਹੜਾ ਬਾਬੂ?
ਬਾਬੂ
ਹਾਂ,
ਬਾਬੂ
ਬਾਬੂ ਬੈਠਾ ਆ।
ਕਿਹੜਾ ਬਾਬੂ ਹੈ?
ਕਿਹੜਾ ਬਾਬੂ ਹੁਣ ਮੇਰੇ ਸਾਹਮਣੇ ਜਿਹੜਾ ਬੈਠਾ ਉਹਨੂੰ ਕਹਿਣਾ।
ਇਹ ਬਾਬੂ
ਜਿਹੜੇ ਬੰਦੇ ਜਿਹੜੇ ਬੰਦੇ ਨੂੰ ਪਤਾ ਨਾ ਹੋਵੇ ਬਾਬੂ ਕੌਣ ਆ, ਤਾਂ ਉਹ ਤੁਹਾਨੂੰ ਕਿ ਦਾਦੂ ਹੀ ਬਾਬੂ ਹੈ।
ਤੇ
ਉਹਦਾ ਆਲੂ ਹੀ ਉੱਡ ਗਿਆ।
ਆਲੂ
ਆਲੂ ਤਾਂ ਇੱਧਰ ਆ,
ਆਲੂ ਦਾ ਹੀ ਆਲੂ ਦਾ ਆ, ਉਹਦਾ ਨਾਂ ਰੱਖਿਆ ਸੀ ਆਲੂ ਜਸੂ ਦਾ।
ਜੱਸੂ ਦਾ ਨਾਂ ਆਲੂ ਰੱਖਿਆ ਤੇ ਇੱਧਰ ਆਲੂ ਆ ਜੀ।
ਆ ਕੀ ਦਾਦੀ ਕਰੀ ਜਾਂਦੀ?
ਦਾਦੀ ਨੇ ਸੂਈ ਲਾਈ ਤੇਰੇ।
ਦਾਦੀ ਦੇ ਨਿੱਤ ਨਵਾਂ ਸੂਟ ਹੁੰਦਾ ਜੀ। ਕਹਿੰਦੇ ਕਹਿੰਦੇ ਤੁਹਾਡੇ ਸਹੁਰਾ ਸਾਹਿਬ ਕਮਾਈ ਕਮਾਈ ਕਰਨ ਦੇ ਤਾਂ ਦਾਦੀ ਫੱਕੀਆਂ ਉਡਾਉਣ ਦੇ ਸੂਟਾਂ ਦੀਆਂ।
ਆਹੋ, ਮੇਰੇ ਮੈਨੂੰ ਮੇਰਾ ਮਾਂ
ਏ
ਇੱਕ ਮਿੰਟ ਆਇਆ, ਕਹਿੰਦੇ ਤੇ ਸਹੁਰਾ ਸਾਹਿਬ ਕਮਾਈ ਕਰਦੇ, ਦਾਦੀ ਇਹ ਸੱਸ ਤੁਹਾਡੀ ਸੂਟ ਦੀਆਂ ਫੱਕੀਆਂ ਉਡਾਉਂਦੀ ਆ ਰੋਜ਼, ਨਿੱਤ ਨਵਾਂ ਸੂਟ ਹੁੰਦਾ ਕਹਿੰਦੇ ਵਿੱਚ।
ਐਵੇਂ ਹੀ ਬੋਲਣ ਲੱਗਿਆ।
ਉਹਦਾ ਹੁੰਦਾ ਉਹਦਾ ਰੋਲ ਹੁੰਦਾ ਰੋਜ਼ ਨਵਾਂ ਹੀ ਆ।
ਸੱਚੀ ਕਹਿੰਦੇ ਨਿੱਤ ਨਵਾਂ ਸੂਟ ਹੁੰਦਾ ਹਰੇਕ ਵੀਡੀਓ 'ਚ।
ਨਹੀਂ ਕਿਹਾ ਸੀ, ਕਹਿੰਦਾ ਦਾਦੀ ਰੋਜ਼ ਨਵਾਂ ਸੂਟ ਪਾਉਂਦੀ।
ਲੈ ਲਾ, ਉਹ ਸਮਾਇਆ ਪਾਉਣਾ ਨਵਾਂ ਕਿਹੜਾ ਪਾਉਣੀ ਆਹ ਇੱਕ ਹੀ ਦੇ ਨਵਾਂ।
ਪੂਰੇ ਇੰਡੀਆ ਦੇ ਵਿੱਚ ਗੱਲ ਫੈਲ ਗਈ ਕਿ ਦਾਦੀ ਸਾਡੇ ਸੂਟ ਬਹੁਤ ਪਾਉਂਦੀ।
ਮੰਮੀ ਕਿਤੇ ਉਹੀ ਨਾ ਕਰਦੀ ਹੋਵੇ।
ਮੇਰੀ ਦੁਕਾਨ ਤੇ ਰੋਜ਼ ਇੱਕ ਦਾ ਲੈ ਆਉਣੀ, ਇੱਕ ਲੈ ਆਉਣੀ।
ਜੇ ਮੰਮੀ ਦੁਕਾਨ ਹੁੰਦੀ ਫੇਰ
ਚਲੋ ਕੋਈ ਗੱਲ ਨਹੀਂ, ਸਾਰੇ ਤੰਦਰੁਸਤ ਰਹਿਣ, ਸੂਟ ਨਿੱਤ ਨਵਾਂ ਪਾਉਂਦੀ, ਕੋਈ ਗੱਲ ਨੀ।
ਤੁਹਾਨੂੰ ਸੁਣਿਆ ਨੀ ਵੀ ਕੀ ਬਾਤ ਤੇ ਕੀ ਗਿਆ।
ਠੀਕ ਆ।
ਮੈਂ ਕਿਹਾ ਮੰਮੀ ਜੇ ਤੁਹਾਡੀ ਦੁਕਾਨ ਹੁੰਦੀ, ਮੰਮੀ ਕਹਿੰਦੀ ਮੈਂ ਮੇਰੇ ਜੋਗੀ ਹੋਣੀ।
ਤੇ ਰੋਜ਼ ਨਹੀਂ ਆਉਣਾ ਕਰਨਾ ਇੱਕ।
ਇੱਕ ਨੀ ਵਾਰ, ਇੱਕ ਵਾਰੀ ਸਾਰੇ ਸਮਾਨ ਹੀ।
ਦਾਦੀ ਐਸਾ ਜਿਸ ਲਈ ਇੱਕ ਦਾੜ ਬੈਠੀ ਉਸੇ ਥੋੜਾ ਹੀ ਗੱਲ ਨਹੀਂ।
ਲਓ ਜੀ, ਆਲੂ ਸਾਡੇ ਹੋ ਗਏ ਆ।
ਲਓ ਜੀ, ਪਹੁੰਚ ਗਏ ਆਪਾਂ ਰਸੋਈ ਘਰ ਦੇ ਵਿੱਚ ਤੇ ਰਸੋਈ ਘਰ ਦੇ ਵਿੱਚ ਹੁਣ ਆਪਾਂ ਦੇਖਦੇ ਹਾਂ ਕੀ ਕਰਦੇ ਆ। ਆਲੂ ਜਿਹੜੇ ਆ ਗੁੰਨ ਗੁੰਨ ਕੇ ਐ ਨਾ ਕਰਤੇ ਆ, ਮਲਾਂਜੀ ਕੱਢਤਾ ਆਲੂਆਂ ਦਾ। ਆਲੂਆਂ ਦਾ ਮਲਾਂਜੀ ਕੱਢ ਕੇ ਹੁਣ ਆਪਾਂ ਜਿਹੜਾ ਮੈਦਾ ਆ ਉਹਨੂੰ ਆਪਾਂ ਕਰਾਂਗੇ, ਗੁੰਨਾਂਗੇ।
ਉਹ ਲੈ ਕੇ ਆਓ ਮੈਂ ਤਾਂ ਅੰਦਰੋਂ ਜਿਹੜਾ ਲਿਫਾਫਾ ਚ ਪਿਆ।
ਤੇ ਗਰਮੀ ਬਹੁਤ ਜ਼ਿਆਦਾ ਆ ਦੋਸਤੋ, ਤੇ ਇੱਦੀ ਵਲੌਗ ਨੂੰ ਤੁਸੀਂ ਸਾਰਿਆਂ ਨੇ ਬਣੇ ਰਹੋ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਸਾਰੇ ਜਣਿਆਂ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ, ਸਾਡੇ ਪੰਜ ਲੱਖ ਸਬਸਕ੍ਰਾਈਬਰ ਜਿਹੜੇ ਕੰਪਲੀਟ ਹੋ ਗਏ ਆ, ਸਾਰਿਆਂ ਦਾ thank you ਕਰਦੇ ਆ ਤੇ ਤੁਸੀਂ ਵੀ ਕਰ ਦਿਓ thank you.
ਮੈਂ ਮੈਂ ਤਾਂ ਇੰਨੀ ਖੁਸ਼ ਆ ਨਾ ਕਿ ਤੁਸੀਂ ਪੁੱਛੋ ਹੀ ਨਾ ਕਿ ਮੇਰੇ ਹਾਂਜੀ
ਅਸੀਂ ਪਹਿਲੇ ਸੈਲੀਬ੍ਰੇਸ਼ਨ ਕਰਨਾ ਸੀਗਾ, ਫਿਰ ਕਹਿੰਦੇ ਨਹੀਂ ਇੱਕ ਮਿਲੀਅਨ ਤੇ ਕਰਾਂਗੇ ਸੈਲੀਬ੍ਰੇਸ਼ਨ, ਪੰਜ ਲੱਖ ਤੇ ਨਹੀਂ ਇੱਕ ਮਿਲੀਅਨ ਤੇ ਕਰਾਂਗੇ ਵਧੀਆ ਜਿਹਾ ਨਾ ਧੂਮ ਧਾਮ ਦੇ ਨਾਲ।
ਫਿਰ
ਤੇ ਤੇ ਇੱਕ ਮਿਲੀਅਨ ਜ਼ਿਆਦਾ ਜਲਦੀ ਜਲਦੀ ਕਰ ਦਿਓ ਤੇ ਫਿਰ ਆਪਾਂ ਕਰਾਂਗੇ ਸੈਲੀਬ੍ਰੇਸ਼ਨ।
ਜਲਦੀ ਜਲਦੀ ਇੱਕ ਮਿਲੀਅਨ ਕਰ ਦਿਓ, ਸਾਡੀ ਗੋਲਡਨ ਆ ਜਾਵੇ, ਫਿਰ ਆਪਾਂ ਉਹਨੂੰ ਨਾਲ ਲੈ ਕੇ ਕਰਾਂਗੇ ਗੋਲਡਨ ਵਾਲੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਇੰਨਾ ਪਿਆਰ ਕਰਦੇ ਹੋ। ਹੁਣ ਨਾ ਤੁਸੀਂ ਸਾਰੇ ਜਣੇ ਕਹਿੰਦੇ ਨਹੀਂ ਗਰਮੀ 'ਚ ਨਾ ਦੀਦੀ ਇੰਨੇ ਗਰਮੀ 'ਚ ਨਾ ਕੁਝ ਵੀ ਬਣਾਇਆ ਕਰੋ। ਤੁਹਾਡਾ ਇੰਨਾ ਪਿਆਰ ਮਿਲਣ ਆ ਨਾ ਤਾਂ ਅਸੀਂ ਤਾਂ ਰੋਕ ਹੀ ਨਹੀਂ ਲੱਗਦੀ ਨਹੀਂ, ਅਸੀਂ ਰੋਕ ਹੀ ਨਹੀਂ ਸਕਦੇ ਹੈਗੇ।
ਤੇ ਸਾਨੂੰ ਗਰਮੀ ਲੱਗਦੀ ਨਹੀਂ ਹੈ।
ਅਸੀਂ ਕਿਹਾ ਨਹੀਂ, ਰੋਜ਼ ਇਹਨਾਂ ਨੇ ਰੈਸਪੀ ਲੈ ਕੇ ਆਉਣੀ, ਸਾਡੀ ਉਡੀਕ ਕਰਦੇ ਆ ਸਾਰੇ ਜਣੇ ਬਲੌਗ ਦੀ, ਇਸ ਕਰਕੇ ਆਪਾਂ ਕਿਹਾ ਨਹੀਂ ਬਣਾਉਣੇ ਆ। ਚਲੋ ਹੁਣ ਆਪਾਂ ਗੱਲਾਂ ਨਾ ਕਰਦੇ ਹੋਏ ਰੈਸਪੀ ਤੁਹਾਨੂੰ ਦੱਸੀਏ। ਲਓ ਜੀ, ਸਾਡੇ ਜਿਹੜੇ ਆਲੂ ਆ ਉਹ ਸਾਰੇ ਆਪਾਂ ਫੇੜੇ ਆ ਤੇ ਹੁਣ ਆਪਾਂ ਨਾ ਜਿਹੜਾ ਮੈਦਾ ਗੁੰਨਾਂਗੇ, ਠੀਕ ਆ। ਉਹ ਲੈ ਕੇ ਆਓ ਅੰਦਰੋਂ, ਸਟਾਪ, ਲੈ ਕੇ ਆਓ ਅੰਦਰੋਂ।
ਕੀ ਕੀ ਰਹਿ ਗਣਾ?
ਜੇਕਰ ਦੋਸਤੋ ਤੁਹਾਡਾ ਘੇ ਹੈਗਾ ਘੇ ਪਾਓ, ਜੇ ਤੁਹਾਡਾ ਤੇਲ ਹੈਗਾ ਤੇਲ ਪਾਓ। ਥੋੜਾ ਜਿਹਾ ਨਾ ਤੇਲ ਪਾ ਕੇ ਨਾ ਏਦਾਂ ਸਾਰੇ ਨੂੰ ਏਦਾਂ ਥੋੜਾ ਥੋੜਾ ਗੁੰਨਣਾ ਆ,
ਤੇਲ ਨਾ ਗੁੰਨਣਾ ਮੈਦੇ।
ਗੁੰਨਣਾ ਨਹੀਂ ਆ, ਮਤਲਬ ਕਿ ਥੋੜਾ ਜਿਹਾ ਉਹ ਕਰਨਾ ਹੈ। ਮਾੜਾ ਜਿਹਾ ਦਿਓ ਤੇਲ ਹੋਰ ਪਾਇਓ।
ਪਰ ਇਹ ਤਾਂ ਜੀ ਉਹ ਆ
ਇਹਦੇ ਨਾਲ ਨਾ ਤੁਹਾਡੇ ਜਿਹੜੇ ਸਮੋਸੇ ਆ ਵਧੀਆ।
ਕੰਮ ਜਾਵੇ ਕਰ ਦਿੰਦੀ।
ਥੋੜਾ ਹੋਣਾ, ਜ਼ਿਆਦਾ ਨਹੀਂ ਹੋਣਾ, ਬਸ ਇੰਨਾ ਕੁ। ਹੁਣ ਇਹਦੀ ਇੱਕ ਲੇਸ ਜਿਹੀ ਬਣਾਉਣੀ ਆ ਅਸੀਂ ਚੰਗੀ ਤਰ੍ਹਾਂ। ਇਹਨੂੰ ਤੇਲ ਨੂੰ ਨਾ ਸਾਰੇ ਵਿੱਚ ਮਿਕਸ ਕਰਨਾ। ਲੋ ਜੀ, ਤੇਲ ਆਪਾਂ ਮਿਕਸ ਕਰ ਲੈਣਾ ਸਾਰੇ ਵਿੱਚ ਇਦਾਂ ਇਦਾਂ, ਜਿਹੜਾ ਨਾ ਥੋੜਾ ਥੋੜਾ ਸਾਡਾ ਮਿਕਸ ਹੁੰਦਾ ਰਵੇ। ਇਹਦੇ ਵਿੱਚ ਦੋਸਤੋ ਪਾਉਣੀ ਆ ਆਪਾਂ ਜਵੈਣ, ਜਵੈਣ ਨੂੰ ਪਾਵਾਂਗੇ। ਇਹਦੇ ਸਾਰੇ ਪਾਸੇ ਇਦਾਂ ਖਿਲਾਰ ਲੈਣੀ, ਜਿੰਨੀ ਤੁਸੀਂ ਪਾਉਣੀ ਚਾਹੁੰਦੇ ਪਾ ਲਓ। ਤੇ ਇਹ ਫਿਰ ਆਪਾਂ ਪਾਉਣਾ ਆ ਨਮਕ, ਵਾਈਟ ਨਮਕ ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ, ਕਿੰਨਾ ਕੁ ਤੁਸੀਂ ਚਾਹੁੰਦੇ ਆ ਇਹ ਚ ਪਾਉਣਾ। ਇੰਨਾ ਕੁ ਬਹੁਤ ਆ ਨਾ ਆਪਣੇ ਲਈ। ਇਹਨੂੰ ਸਾਰੇ ਨੂੰ ਮਿਕਸ ਕਰ ਦੇਣਾ ਵਿੱਚ। ਜਿਹੜਾ ਆਪਾਂ ਸਫੇਦ ਨਮਕ ਪਾਇਆ ਆ ਤੇ ਜਵੈਣ ਪਾਈ ਨਾ, ਉਹ ਸਾਰਾ ਮਿਕਸ ਕਰ ਲੈਣਾ ਕਿ ਚੰਗੀ ਤਰ੍ਹਾਂ ਸਭ ਵਿੱਚ ਮਿਕਸ ਹੋ ਜਾਵੇ। ਦਿਖਾਓ ਇਹਦੇ ਵਿੱਚ, ਆ ਦੇਖੋ ਐਦਾਂ ਦਿਖਣੀ ਇਹਦਾ ਮਾੜੀ ਮਾੜੀ ਇਹਦੇ ਵਿੱਚ ਜਵੈਣ ਆ ਦੇਖੋ ਛੋਟੀ ਛੋਟੀ, ਮਤਲਬ ਕਿ ਮਿਕਸ ਕਰਨਾ ਚੰਗੀ ਤਰ੍ਹਾਂ। ਫੇਰ ਕੀ ਕਰਨਾ ਆ, ਪਾਣੀ ਲੈ ਲੈਣਾ ਆ, ਪਾਣੀ ਨਾਲ ਤੁਸੀਂ ਇਹਨੂੰ ਗੁੰਨਣਾ ਆ ਥੋੜਾ ਥੋੜਾ ਪਾਣੀ ਪਾ ਕੇ। ਨਾ ਜ਼ਿਆਦਾ ਪਤਲਾ ਕਰਨਾ ਹੈ, ਨਾ ਜ਼ਿਆਦਾ ਤੁਸੀਂ ਸਖਤ ਕਰਨਾ ਹੈ, ਮਤਲਬ ਕਿ ਠੀਕ ਠੀਕ ਰੱਖਣਾ। ਥੋੜਾ ਥੋੜਾ ਪਾਣੀ ਪਾਉਣਾ, ਜ਼ਿਆਦਾ ਜ਼ਿਆਦਾ ਪਾਣੀ ਨਹੀਂ ਪਾਉਣਾ। ਹੁਣ ਦੇਖੋ, ਹੁਣ ਆਪਾਂ ਇਹਨੂੰ ਗੁੰਨਣ ਦੇ ਆ।
ਲਓ ਜੀ, ਹੁਣ ਗੁੰਨ ਹੋਣ ਲੱਗਾ ਤੇ ਇਹਨੂੰ ਜਿਹੜਾ ਗੁੰਨ ਹੋ ਗਿਆ ਸਾਰਾ, ਤੁਹਾਨੂੰ ਫੇਰ ਰੈਡੀ ਕਰਕੇ ਦਿਖਾਉਂਦੇ ਆ ਕੀ ਬਣਦਾ ਇਹਦਾ।
ਪਾਣੀ ਥੋੜਾ ਥੋੜਾ ਹੀ ਪਾਉਣਾ, ਇੱਕਦਮ ਪਾਣੀ ਨਹੀਂ ਪਾਉਣਾ, ਤਾਂ ਤੁਹਾਡਾ ਪਤਲਾ ਹੋ ਜਾਊਗਾ।
ਥੋੜਾ ਥੋੜਾ ਪਾਣੀ ਪਾਉਣਾ ਆ ਤੇ ਇੱਕਦਮ ਪਾਣੀ ਨਹੀਂ ਪਾਉਣਾ ਆ। ਤੇ ਬਾਕੀ ਦੇਖਦੇ ਆ, ਆਪਾਂ ਵੀ ਟਰਾਈ ਕਰਕੇ ਦੇਖਣ ਲੱਗੇ ਆ ਅੱਜ, ਦੇਖੋ ਕਿੱਦਾਂ ਦੇ ਬਣਦੇ ਆ। ਤੇ ਜੇ ਤਾਂ ਵਧੀਆ ਬਣ ਗਏ ਤਾਂ ਫੇਰ ਤਾਂ ਗੱਲਬਾਤ ਠੀਕ ਆ, ਜੇ ਨਹੀਂ ਬਣੇ ਤਾਂ ਫਿਰ ਅੱਜ ਏਦਾਂ ਹੀ ਖਾਵਾਂਗੇ ਸੁੱਕੇ ਗਿੱਲੇ।
ਵਧੀਆ ਬਣੂਗੇ ਉਦਾਂ ਤਾਂ। ਮੈਂ ਤਾਂ ਰੋਟੀ ਨਾਲ ਵੀ ਇਹੀ ਖਿਲਾ ਲੈਣੀ ਤੁਹਾਨੂੰ ਸਾਰਿਆਂ ਨੂੰ ਸੁੱਕੇ ਗਿੱਲੇ।
ਤੇ ਰੋਟੀ ਨਾਲ ਵੀ ਕਹਿੰਦੀ ਇਹੀ ਕੁਝ ਖਿਲਾਉਣਾ ਆ, ਦੇਖਦੇ ਹੁਣ ਕੀ ਹੁੰਦਾ ਆ।
ਨਹੀਂ, ਤੁਸੀਂ ਆਪ ਸੋਚੋ ਹੁਣ, ਪਹਿਲਾਂ ਵੀ ਮੈਂ ਚੁੱਲ੍ਹੇ ਤੇ ਆਹ ਹਲ ਮੈਂ ਲੱਗੀ ਬਣਾਉਣਾ ਹੈ, ਫੇਰ ਮੈਨੂੰ ਕਿਹਾ ਕਿ ਦਾਲ ਸਬਜ਼ੀ ਬਣਾ। ਹੂੰ
ਫੇਰ ਕਰਨੇ ਪੈਂਦੇ ਸਾਰੇ ਕੰਮ।
ਹੈਗੀ ਤਾਂ ਮੈਂ ਕੱਲੀ ਆ, ਬਾਅਦ ਚ ਮੈਂ ਰੋਟੀ ਬਣਾਉਣੀ ਆ।
ਹੂੰ ਲਓ ਜੀ, ਗੁੰਨ ਕੇ ਇਦਾਂ ਕਰਤਾ, ਇੱਕ ਵਾਰੀ ਹੋਰ ਗੁੰਨਣਾ ਆਇਆ ਤਾਂ ਕਿਹਨੂੰ।
ਆਟਾ ਆ ਉਹ ਗੁੰਨ ਹੋ ਗਿਆ ਆ। ਤੇ ਹੁਣ ਆਪਾਂ ਇਹਨੂੰ ਪਤਾ ਇੱਕ ਪਲੇਟ ਲੈ ਕੇ ਜਾਂ ਫਿਰ ਤੁਸੀਂ ਪੌਣਾ ਲੈ ਕੇ ਨਾ ਉਹਦੇ ਨਾਲ ਢੱਕ ਕੇ ਰੱਖ ਦਿਓ ਇਹਨੂੰ ਦਸ ਪੰਦਰਾਂ ਮਿੰਟ ਲਈ, ਕਿਉਂਕਿ ਇਹ ਸੌਫਟ ਹੋ ਜਾਊਗਾ। ਇਹਨੂੰ ਇਦਾਂ ਰੈਸਟ ਲਈ ਜ਼ਰੂਰ ਰੱਖਣਾ ਆ, ਕਿਉਂਕਿ ਇਹ ਜਿਹੜਾ ਫੇਰ ਹੀ ਵਧੀਆ ਹੋਣਾ ਇਹ ਆਟਾ। ਪੌਣਿਆਂ ਨੂੰ ਢੱਕ ਕੇ ਰੱਖ ਦਿੱਤਾ ਆ, ਹੁਣ ਦਸ ਮਿੰਟ ਹੀ ਰੱਖ ਲਾਂਗੇ। ਉਨੇ ਚਿਰ ਅਸੀਂ ਆਲੂਆਂ ਦਾ ਜੋ ਕਰਨਾ ਆ ਉਹ ਕਰਦੇ ਆ, ਤੁਹਾਨੂੰ ਦਿਖਾਉਂਦੇ ਆ। ਇੱਦਾਂ ਬਣੇ ਰਹੇ ਬਲੌਗ ਨਾਲ।
ਲਓ ਜੀ, ਕੜਾਈ ਰੱਖ ਹੋ ਗਈ ਆ ਉੱਪਰ ਤੇ ਹੁਣ ਆਪਾਂ ਕਰਨ ਲੱਗੇ ਆ ਇਹਦੇ ਵਿੱਚ ਤੇਲ ਪਾ ਕੇ।
ਇਹ ਸਾਡਾ ਤਿਆਰ ਹੋ ਗਿਆ ਬਈ, ਆਲੂ ਤਿਆਰ ਹੋ ਗਿਆ। ਇਹ ਸਾਡੇ ਹੈਗੀ ਆ ਹਰੀਆਂ ਮਿਰਚਾਂ ਲਈਆਂ ਦੋ ਅਸੀਂ, ਤੇ ਆਹ ਤਾਂ ਆਪਾਂ ਨਹੀਂ ਲੈਣਾ, ਪਾ ਲਿਆ ਆਪਾਂ। ਤੇ ਆਹ ਆਪਾਂ ਮਸਾਲਾ ਲਵਾਂਗੇ ਪੀਸਿਆ ਹੋਇਆ, ਤੇ ਇਹ ਸਾਡਾ ਹੈਗਾ ਆ ਨਮਕ, ਕਾਲਾ ਨਮਕ ਆ ਇਹ, ਤੇ ਇਹ ਦੂਸਰਾ ਨਮਕ ਇਹ ਪਾਵਾਂ, ਤੇ ਆਹ ਹੈਗੀ ਹਲਦੀ।
ਨਮਕ, ਕਾਲਾ ਨਮਕ, ਸਫੇਦ ਨਮਕ, ਹਲਦੀ। ਆ ਗਿਆ ਆਲੂ, ਆ ਗਿਆ ਤੇਲ, ਇਹਦੇ ਵਿੱਚ ਪਾਉਣਾ ਤੇਲ ਆ ਗਿਆ।
ਜਾਓ ਕੁੜੀ ਨੂੰ ਦੁੱਧ ਦਿਓ ਤਾਂ ਫਿਰ
ਚਲੋ ਠੀਕ ਆ ਜੀ, ਤੇ ਹੁਣ ਆਪਾਂ ਕਰਨ ਲੱਗੇ ਰੈਡੀ ਸਟੈਡੀ ਗੋ।
ਪਹਿਲੇ ਆਪਾਂ ਪਾਵਾਂਗੇ ਤੇਲ। ਇੰਨਾ ਹੀ ਪਾਉਣਾ ਤੇਲ, ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਆਪਾਂ ਸਿਰਫ ਆਲੂਆਂ ਵਿੱਚ ਜਿਹੜਾ ਮਸਾਲਾ ਉਹ ਸਾਰਾ ਉਹ ਕਰਨਾ ਆ, ਮਿਕਸ ਕਰਨਾ ਆ। ਇਹਨੂੰ ਥੋੜਾ ਗਰਮ ਹੋਣ ਦਵੋ। ਤੇ ਹੁਣ ਆਪਾਂ ਪਹਿਲਾਂ ਸਭ ਤੋਂ ਜਿਹੜਾ ਸਾਡੇ ਤੋਂ ਨਾ ਅਦਰਕ ਤੇ ਜਿਹੜਾ ਸਾਡਾ ਲਸਣ ਸੀ ਨਾ, ਉਹ ਸਾਡੇ ਤੋਂ ਉਹ ਦੂਜਾ ਹੈ ਨਹੀਂ ਸੀ, ਤਾਂ ਇਸ ਕਰਕੇ ਆਪਾਂ ਪੇਸਟ ਲਿਆਂਦਾ ਸੀ, ਉਹ ਪਾਵਾਂਗੇ।
ਇਹਦਾ ਪੇਸਟ ਹੈਗਾ ਸਾਡੇ ਤੋਂ ਪਿਆ,
ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਦੋਸਤੋ ਮਸਾਲਾ, ਜਿਹਦੇ ਵਿੱਚ ਹੈਗਾ ਜੀਰਾ, ਧਨੀਆ, ਕਾਲੀ ਮਿਰਚ, ਮਤਲਬ ਕਿ ਸਾਰਾ ਮਿਕਸ ਮਸਾਲਾ ਇਹ ਕੀਤਾ ਹੋਇਆ। ਇਹਨੂੰ ਪਹਿਲੇ ਪਾਵਾਂਗੇ, ਇਦਾਂ ਪਾ ਲੈਣਾ ਇਹਨੂੰ ਪਹਿਲਾਂ ਮਿਕਸ ਮਸਾਲੇ ਨੂੰ ਸਾਰੇ ਨੂੰ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਪਾ ਕੇ ਕਾਲਾ ਨਮਕ ਜਿਹੜਾ ਸਾਡਾ ਪਾਊਡਰ ਆ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਪੇਸਟ, ਜਿਹੜਾ ਸਾਡਾ ਅਦਰਕ ਲਸਣ ਦਾ ਪੇਸਟ ਆ,
ਨਾ ਪਾ ਜਾਦੇ,
ਮਿਕਸ ਕਰ ਦੇਣਾ। ਫਿਰ ਆਪਾਂ ਪਾਵਾਂਗੇ ਹਲਦੀ, ਹਲਦੀ ਨੂੰ ਮਿਕਸ ਕਰ ਦੇਣਾ ਸਾਰਾ। ਮਿਕਸ ਕਰਕੇ ਫਿਰ ਆਪਾਂ ਸਾਰੇ ਆਲੂ ਇਹਦੇ ਵਿੱਚ ਪਾ ਲੈਣੇ ਆ।
ਗੈਸ ਘੱਟ ਆ ਸਾਡੀ। ਲਓ ਜੀ, ਇਹ ਬਣ ਗਿਆ ਉਹਦੇ ਵਾਸਤੇ, ਇਹ ਬਣਨਾ ਉਹਦੇ ਵਾਸਤੇ।
ਵੜ ਗਿਆ ਕਿੱਥੋਂ ਲੈ ਜਿਹੜੇ ਸਮੋਸੇ ਸਟਫੀ ਆਪਾਂ ਪਾਉਣੀ ਨਾ, ਉਹ ਤਿਆਰ ਕਰਨ ਦੇ ਆ
ਕੀ ਪਾਉਣੀ?
ਸਟਫੀ।
ਸਟਫੀ। ਇਹ ਆ ਜੀ ਸਟਫੀ ਜਿਹੜੀ ਆਪਾਂ ਤਿਆਰ ਕਰਦੇ ਪਏ, ਇਹਨੂੰ ਸਟਫੀ ਕਹਿੰਦੇ ਪਏ ਆ। ਕੋਣੀ ਤੇ ਕਾਲੋ ਲੱਗ ਗਈ ਆ।
ਹੂੰ
ਆ ਗਈ ਆ।
ਲੱਗੀ ਹੋ। ਥੋੜਾ ਜਿਹਾ ਨਮਕ ਘੱਟ ਆ,
ਸਮੈਲ ਤਾਂ ਆਉਣਾ ਪਈ ਸਮੋਸੇ ਵਾਲੇ ਵਿੱਚੋਂ ਆਉਣੀ। ਜੀਰਾ ਹੀ ਸਿੱਟ ਦਿੰਦੇ ਉਹ ਸਮੋਸੇ ਨੂੰ, ਹੋਰ ਕੀ ਕਰਦੇ ਆ ਉਹ? ਪਤਾ ਨਹੀਂ ਕਿੰਨੇ ਕੁ ਮਸਾਲੇ, ਵੀਹ ਕੁ ਮਸਾਲੇ ਸਿੱਟ ਦਿੰਦੇ ਵਿੱਚ, ਨਕੰਮੇ ਜਿਹੇ ਬਣਾਉਂਦੇ ਆ ਸਮੋਸੇ।
ਮਸਾਲਾ ਜ਼ਿਆਦਾ ਪਾਉਂਦੇ ਹੋ। ਉਹ ਕਿੱਥੇ ਆ?
ਉਹੀ ਆੜੇ ਘਰ ਦੇ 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 ਬਣਾ ਕੇ ਤੇ ਬਣੇ ਹੁੰਦੇ।
ਜਿਹੜੀ ਆਪਾਂ ਲਾਲ ਮਿਰਚਾਂ ਉਹ ਘੱਟ ਪਾਈਆਂ, ਇਸ ਹਰੀਆਂ ਮਿਰਚਾਂ ਘੱਟ ਪਾਈਆਂ, ਲਾਲ ਮਿਰਚਾਂ ਪਾਉਣੀਆਂ ਥੋੜੀਆਂ ਜਿਹੀਆਂ।
ਬਸ ਕਰ, ਬਸ ਕਰ, ਲਾਲ ਮਿਰਚਾਂ ਨਾ ਪਾ। ਲਾਲ ਮਿਰਚਾਂ ਉੱਦਾਂ ਵੀ ਨਹੀਂ ਸਹੀ ਹੁੰਦੀਆਂ ਖਾਣ ਵਾਸਤੇ ਸਾਰਿਆਂ ਦੇ ਲਈ, ਇਹ ਤਾਂ ਬਸ ਐਵੇਂ ਨਾਰਮਲ ਜਿਹਾ ਨਾਰਮਲ ਜਿਹਾ ਹੀ ਪਾਓ ਇਹਨੂੰ ਬਸ।
ਹਾਂ, ਬਵਾਸੀਰ ਹੋ ਜਾਂਦੀ ਹੁੰਦਾ ਲਾਲ।
ਜਿੰਨੀਆਂ ਘੱਟ ਯੂਜ਼ ਕਰ ਸਕਦੇ ਉਨੀਆਂ ਘੱਟ ਯੂਜ਼ ਕਰੋ, ਹਰੀ ਮਿਰਚ ਯੂਜ਼ ਕਰੋ ਜਿੰਨੀ ਕਰਨ ਦੀ ਹੈ।
ਹਰੀ ਮਿਰਚ ਸਾਡੇ ਦੋ ਤਿੰਨ ਸੀ, ਇਸ ਕਰਕੇ ਤਾਂ ਹਰੀ ਅਸੀਂ ਪਾਉਣੀ ਸੀ।
ਲਓ ਜੀ, ਇਹ ਆਪਾਂ ਕਰ ਰਹੇ ਹਾਂ ਤਿਆਰ ਜੋ ਸਮੋਸਿਆਂ ਵਿੱਚ ਪੈਕ ਕਰਨਾ ਆ, ਤੇ ਇੱਦਾਂ ਬਣੇ ਰਹੋ ਬਲੌਗ ਦੇ ਨਾਲ, ਫੁੱਲ ਬਲੌਗ ਦੇਖਿਓ ਐਂਡ ਤੱਕ।
ਆਹ ਦੇਖੋ ਸਾਡਾ ਆਟਾ ਵੀ ਹੋ ਚੱਲਾ।
ਇੱਧਰ ਸਾਡਾ ਜਿਹੜਾ ਆਟਾ ਆ, ਇਹ ਵੀ ਹੋ ਗਿਆ ਰੈਡੀ, ਤੇ ਇਹਦੀ ਆਪਾਂ ਨੂੰ ਬਣਾਵਾਂਗੇ ਪੂੜੀ ਟਾਈਪ। ਪੂੜੀ ਟਾਈਪ ਬਣਾ ਕੇ ਤੇ ਇਹਨਾਂ ਨੂੰ ਭਰਾਂਗੇ।
ਪੂਰੀ ਟਾਈਮ ਨਹੀਂ ਬਣਾਉਣੀ ਹੈਗੀ,
ਲਓ ਜੀ, ਆਪਾਂ ਹੁਣ ਕਰਨ ਲੱਗੇ ਹਾਂ ਨੂੰ ਪੂੜੀ ਬਣਾਉਣਗੇ ਪੂੜੀ।
ਟੀ ਬੰਦ ਕਰਨਾ ਪੈਣਾ।
ਲਓ ਜੀ, ਗਰਮੀ ਦੇ ਨਾਲ ਹੋ ਗਿਆ ਬੁਰਾ ਹਾਲ, ਤੇ ਫੇਸ ਤੇ ਆ ਰਹੀ ਆ ਨਹੀਂ ਰਹੀ ਸਮਾਈਲ ਤੇ ਆ ਰਿਹਾ ਗੁੱਸਾ। ਗਰਮੀ ਦੇ ਵਿੱਚ ਆ ਰਿਹਾ ਗੁੱਸਾ ਜੀ, ਗੁੱਸੇ ਦੇ ਵਿੱਚ ਬਣ ਰਹੀਆਂ ਪੂੜੀਆਂ।
ਕੋਈ ਗੁੱਸਾ ਨਹੀਂ ਆਉਂਦਾ ਮੈਨੂੰ ਆਪਣੇ ਕੋਲ ਹੀ। ਆਪਾਂ ਨਾ ਪਹਿਲੇ ਸਾਡਾ ਜਿਹੜਾ ਆ ਦੇਖੋ ਆਟਾ ਹੈ, ਦੇਖੋ ਕਿੰਨਾ ਸੌਫਟ ਹੋ ਗਿਆ।
ਗਰਮੀ ਹੈ ਹੀ ਉਹ, ਕਰਨਾ ਵੀ ਕੀ ਹੈ।
ਏਦਾਂ ਹੋਣਾ ਚਾਹੀਦਾ ਸੌਫਟ, ਪੱਖੇ ਨਾਲ ਸੁੱਕਣਾ ਵੀ ਨਾ।
ਹਾਂ, ਕੀ ਆ? ਕੀ ਮਿਲ ਗਿਆ?
ਸਮੋਸੇ ਪਹਿਲਾਂ ਆਪਾਂ ਨਾ ਏਦਾਂ ਬੋਲ ਕਰ ਲੈਣੀ ਆ। ਸੈਰ ਪੁੱਤ, ਇਹ ਕੀ ਹੋਣ ਲੱਗਾ ਹੈ?
ਸਾਈਡ ਤੇ ਹੋ ਰਿਹਾ ਪੁੱਤ,
ਇਹ ਕੀ ਹੋ ਗਿਆ? ਇਹ ਕੀ ਮਨ ਸ਼ਮਤ ਇਹ ਕੀ ਆ?
ਉਹਦੀ ਨਾ ਹੱਥ ਲਾਈ ਵਿੱਚ।
ਇਹ ਕੀ ਆ?
ਨਾ ਪੁੱਤ ਕਰ, ਤੈਨੂੰ ਕਹਿ ਦਿੱਤਾ ਇੱਕ ਵਾਰੀ।
ਇਹ ਕੀ ਆ?
ਤੈਨੂੰ ਪਤਾ ਕੀ ਆ?
ਇਹ ਕੀ ਆ?
ਲਓ ਜੀ, ਆਪਾਂ ਇਹਨਾਂ ਨੂੰ ਕਰਦੇ ਹਾਂ ਹੁਣ ਰੋਲ, ਤੇ ਤੁਸੀਂ ਇੱਦੇ ਵਲੌਗ ਨਾਲ ਬਣੇ ਰਹੋ ਤੇ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੀ ਲੱਗੀ ਸਾਡੀ
ਬਣੇ ਰਹੋ।
ਇਹਨੂੰ ਨਾ ਇੱਕ ਇੱਦਾਂ ਬੇਲਣ ਬੇਲਣਾ ਲੋ- ਦੋਸਤੋ, ਇਦਾਂ ਇੱਕ ਸਾਈਡ, ਇਦਾਂ ਨਹੀਂ, ਗੋਲ ਨਹੀਂ ਬਣਾਉਣੀ ਰੋਟੀ, ਇਦਾਂ ਲੰਬੀ ਤਰ੍ਹਾਂ ਦੇ ਲੈਣਾ
ਰੈਸਪੀ। ਇਹ ਤਾਂ ਰੈਡੀ ਹੋਣੀ ਉਦਾਂ।
ਬੜੀ ਬਾੜੀ ਆ ਨਾ, ਬਾਅਦ ਚੋਂ ਤੁਸੀਂ ਬਣਾਇਓ ਠੰਡ ਨੂੰ।
ਟਾਈਮ। ਦੇਖੋ ਦੋਸਤੋ, ਇਦਾਂ ਇਹਨੂੰ ਲੰਬੇ ਸ਼ੇਪ 'ਚ ਇਦਾਂ ਕਰਕੇ ਨਾ ਤੇ ਗੱਭੇ ਇਹਦਾ ਟਰੱਕ ਕੱਟ ਲੈਣਾ ਵੀ ਦੋ ਸਮੋਸੇ ਬਣ ਜਾਣੇ ਤੁਹਾਡੇ ਇਦਾਂ। ਫੇਰ ਇਹਨੂੰ ਇਦਾਂ ਚੱਕ ਕੇ ਨਾ ਇਹਨੂੰ ਇਦਾਂ ਕਰ ਦੇਣਾ, ਇਹਦੇ ਤੇ ਬੰਦ ਕਰ ਦਿਓ ਇਹਨੂੰ ਇੱਥੋਂ।
ਮਮਾ ਸੋਹਣੇ ਬਣਾ, ਸਹੀ ਬਣਾ।
ਫਿਰ ਇਹਦੇ ਵਿੱਚ ਤੁਸੀਂ ਜਿਹੜੀ ਸਾਡੀ ਸਟਫੀ ਆ ਉਹ ਭਰ ਲਓ।
ਮੰਮਾ, ਮੈਂ ਵੀ ਕਦੇ ਬਣਾਉਣਾ ਕਰਨਾ ਏਦਾਂ ਦਾ। ਮੈਂ ਨਾ ਬਹੁਤ ਲਾਲਾ ਸ਼ੇਪ ਬਣਾਉਣ ਲਈ ਤਾਂ ਸਾਰਿਆਂ ਨੇ ਖਾਣਾ ਹੈ ਨਾ। ਨਾ ਮੈਂ ਸਮੋਸਾ।
ਲਓ ਜੀ, ਇੱਦਾਂ ਸਮੋਸਾ ਸਾਡਾ ਰੈਡੀ ਹੋ ਰਿਹਾ ਹੈ ਤੇ ਬਾਕੀ ਇਹ ਬਣ ਕੇ ਪਤਾ ਲੱਗਣਾ ਕਿੱਦਾਂ ਦੇ ਬਣੇ ਆ।
ਕੋਈ ਨਾ ਕੋਈ ਰਾੜ, ਕੋਈ ਨੀ ਕੋਈ ਨਾ ਕੋਈ ਰੈਸਪੀਆਂ ਬਣਦੀਆਂ ਹੀ ਰਹਿੰਦੀਆਂ
ਸਹਿਜ ਨੂੰ ਤਾਂ ਬਹੁਤ ਲੱਗੀਆਂ ਰੈਸਪੀਆਂ ਪਾਉਂਦੀਆਂ ਨੇ।
ਘਰੇ ਤੇ ਘਰੇ।
ਦੱਛੂ, ਕੀ ਹੁੰਦਾ ਬੱਬਲੂ?
ਬਲੂ ਬਬਲੂ, ਆ ਦੇਖ ਤੇਰੀ ਮੰਮੀ ਕਰਦੀ ਆ। ਆ ਦੇਖ, ਆ ਦੇਖ ਕੀ ਕਰਦੀ ਹੈ। ਹਨਾ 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 ਹਨਾ।
ਉਹ ਆਲੂ ਦਾ ਸਮੋਸਾ ਬਣਾਉਂਦੀ ਆਲੂ।
ਆਲੂ ਦਾ ਜਸਲੀਨ ਦੇ ਸਮੋਸੇ ਬਣਦੇ ਅੱਜ।
ਇਹ ਵੀ ਕਰਦੇ ਕੀ ਹਨਾ ਬੋਲੀ।
ਲੋ ਜੀ, ਸਾਡੇ ਤਿੰਨ ਸਮੋਸੇ ਰੈਡੀ ਹੋ ਗਏ ਆ।
ਢਾਹ ਸਾਲ ਲਾਉਣ ਦੋ ਬਜਾਰਿਆਂ ਨੂੰ।
ਵਿਚਾਰੇ ਓਏ ਓਏ, ਕਹਿੰਦੀ ਅੱਜ ਆਲੂ ਦੇ ਸਮੋਸੇ ਬਣਦੇ ਆ।
ਓਏ ਓਏ, ਤੂੰ ਚੀਕਾਂ ਬੜੀਆਂ ਮਾਰਦਾ ਓਏ।
ਤੇਰੀ ਮਾਂ ਨੂੰ ਛਾਲਿਆ ਗੁੱਗੜੀਆਂ ਪੁਗੜੀਆਂ ਮਾਰੂ ਤੇਰੇ ਚਪੇੜਾਂ।
ਤੇਰੀ ਨਾ
ਤੇਰੀ ਮੇਰੀ ਮੇਰੀ ਤੇ
ਹੱਸ ਕੇ ਦੱਸ ਦਿੰਦੀ ਆ।
ਲਓ ਜੀ, ਆਪਾਂ ਹੁਣ ਇਹਨਾਂ ਨੂੰ ਭਰ ਲੈਨੇ ਸਾਰਿਆਂ ਨੂੰ ਤੇ ਫਿਰ ਆਪਾਂ
ਭੋਲਾ ਜਿਹਾ।
ਮੇਰੇ ਨਾਲ ਭਰਾ ਦੋ ਤੁਸੀਂ ਵੀ, ਤੇ ਫੇਰ ਤੰਗ ਹੋਣੀ
ਦੇਖਦੇ ਆਂ ਤਲ ਕੇ। ਮੈਂ ਵੀ ਨਾਲ ਹੋ ਕੇ ਕਰਵਾ ਦੇਵਾਂ ਤੇ ਫਟਾਫਟ ਹੋ ਜਾਵੇ ਕੰਮ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਆ। ਤੇ
ਸਹਿ ਦੀ ਵਾਰ ਕਿਵੇਂ ਤੁਹਾਡੀ। ਹਲਵਾਈ ਆ ਗਏ ਆ, ਹਲਵਾਈ ਆ ਗਏ, ਹਲਵਾਈ। ਹਲਵਾਈਆਂ ਨੇ ਪੰਜ ਮਿੰਟ ਦਾ ਕੰਮ ਮੰਗਿਆ
ਦਸਾਂ ਗੁੜਾ ਦੀ ਜੋਕ।
ਉਹ ਨਾ ਤੁਹਾਨੂੰ ਟੋਕਰਾ ਕੱਢ ਲੈਣਾ।
ਟੋਕਾ
ਪਿਆਮੀ ਇੱਕ ਤਾਂ ਬੜੀ ਕਰਦੀ ਆ।
ਤੇ ਅੰਮੀ ਕਹਿੰਦੀ
ਬੁਕੜਾ ਬੁਕੜਾ।
ਆਹ ਦੇਖੋ ਮੇਰਾ ਸਮੋਸਾ ਅੱਤ ਕਿੰਨਾ ਅੱਤ ਬਣਿਆ, ਦੇਖੋ ਇੱਧਰ, ਦੇਖੋ ਇੱਧਰ। ਹੂੰ ਹੂੰ ਆ ਗਈ, ਆ ਗਈ ਹੋਇਆ।
ਐਡਾ ਵੱਡਾ ਕੈਮਰਾ ਨਹੀਂ ਆ ਜਿਹੜਾ ਤੁਸੀਂ ਇੰਨੇ ਦੂਰ ਬੈਠੇ ਆ।
ਲੈ ਲਓ ਜੀ।
ਐਡਾ ਵੱਡਾ ਕੈਮਰਾ ਨਹੀਂ ਆ, ਇੱਕ ਮਿੰਟ 'ਚ ਇੰਨੇ ਸਮੋਸੇ ਬਣਾਤੇ।
ਸਮੋਸੇ ਸਮੋਸੇ
ਸਮੋਸੇ ਬੜੇ ਕਮਾਲ ਦੇ ਤੇ ਹੋ ਗਏ ਬੁਟਰ ਬੁਟਰ ਦੇ।
ਲੈ ਲਓ। ਹਾਂ ਕਹਿ ਗਈ ਜੱਸੂ, ਤੂੰ ਸਮੋਸਾ ਖਾਏਗੀ?
ਤੂੰ ਛੱਡ ਦੇ ਮੈਨੂੰ ਪਾਰਾ ਖਲਾਰਾ ਪਾ ਕੇ ਮਾਰੂਗੀ।
ਜੰਮੀ ਜੰਮੀ ਸਮੋਸਾ ਖਾਏਗੀ ਸਮੋਸੇ।
ਫੋਨ 'ਚ ਕਿੰਨੇ ਸੋਹਣੇ ਫੋਨ।
ऐ, तुमको नहीं देना, तुमको दाल का पानी दूंगी, वो पीना।
ਚੱਪ ਚੱਪ ਲਾਓ ਤੇ ਪਾਣੀ ਚੱਕ ਲਿਆ।
ਅੱਜ ਰੋਟੀਆਂ ਵੀ ਸਮੋਸੇ ਨਾਲ ਹੀ ਖਾਵਾਂਗੇ।
ਆਵਾਂ ਪਿਆਸ ਲੱਗੀ ਆ।
ਪਾਣੀ ਪੀ ਲਾ ਫਿਰ।
ਮੈਂ ਮੇਰੇ ਹੱਥ ਦਾ ਫੋਨ ਆ, ਅੱਗੇ ਗਲਾਸ ਫੜਾ ਕੇ ਫੋਨ ਦਾ ਬਲੌਗ ਬਣਾਵਾਂ। ਪਾਪਾ, ਪਿਆਸ ਲੱਗੀ ਆ।
ਦਿਨ ਤੈਨੂੰ ਪਾਣੀ
ਆਹ ਬਣਾ ਪੂਰਾ ਸਮੋਸਾ ਵੱਡਾ।
ਹਾਂ, ਸਹੀ ਗੱਲ ਆ। ਓ ਦਾਦੀ ਪਾਣੀ ਕੈਮਰੇ ਮੈਨ ਵੀ ਆਉਂਦਾ ਕਿ ਪਾਣੀ ਪਿਲਾਇਆ
ਕੈਮਰੇ ਨੂੰ।
ਪਾਣੀ। ਇਹ ਬੋਲ ਦਿੰਦੀ, ਇਹ ਟਾਈਮ ਬਹੁਤ ਲੱਗਣਾ, ਕੱਚਾ ਰਹਿਣਾ ਇਹ ਨਾ ਪਾਏ ਵੱਡੋ।
ਹਾਂ ਹਾਂ, ਕੀ ਲੈਣਾ? ਲੈ
ਆ ਗਈ, ਆ ਗਈ, ਆ ਗਈ, ਆ ਗਈ। My God, oh my God, ਪਾਪਾ ਫੇਲ।
ਫੇਰ ਫੇਰ
ਪਾਪਾ ਸਮੋਸਿਆਂ ਤੋਂ ਵੀ ਫੇਲ। ਪਾਪਾ ਨੂੰ ਤਾਂ ਰੋਟੀ ਵੀ ਨੀ ਬਣਾਉਣੀ ਆਉਂਦੀ ਹੋਣੀ ਜੇ ਪਾਪਾ ਨੇ ਸਮੋਸੇ ਵੀ ਨਹੀਂ ਬਣਾਉਣੇ ਆਉਂਦੇ।
ਸਮੋਸੇ ਬਣਾਉਣ ਤੁਰੇ ਆ।
ਮੰਮਾ ਨੂੰ ਵੀ ਆਉਂਦੇ ਆ, ਪਰ ਮੰਮਾ ਸਾਰਾ ਕੁਝ ਉਹਦਾ ਬਣਾ ਕੇ ਨੀ ਦਿੰਦੀ ਕੁਝ।
ਓਏ, ਰੋਜ਼ ਬਣਦੀਆਂ ਨਵੀਆਂ ਨਵੀਆਂ ਆਈਟਮਾਂ।
ਗੈਸ
ਕਰਦੇ ਕਿੱਥੇ ਆ?
ਕੱਲ ਤੁਹਾਡੇ ਸਾਹਮਣੇ ਤਾਂ ਪਈ ਆ।
ਮੈਨੂੰ ਦਿਖੀ ਨਹੀਂ।
ਡੁੰਮ ਕਲਾਕਾ ਬੂੰਕਲ ਕਾਕਾ।
ਸਹਿ ਇੰਨੀ ਖੁਸ਼ ਆ ਨਾ ਕਿ ਪੁੱਛੋ ਹੀ।
ਆ ਕੇ ਸਮੋਸਾ ਇਹ ਸਮ- ਉਹ ਬਣਾਤੀ ਮੋਮਬੱਤੀ।
ਲੈ ਲੋ।
ਪਾਪਾ ਮੋਮਬੱਤੀ ਬਣਾ ਕੇ ਚਲ ਗਏ।
ਹੱਥ ਦੇਖੀ।
ਆ ਗਿਆ।
ਕਹਿੰਦੀ ਪਾਪਾ ਨੇ ਬਹੁਤ ਹੀ ਬਣਾਤੀ। ਬੋਲਦੀ ਤੁਹਾਡੀ ਬੇਇੱਜ਼ਤੀ ਚਲੋ ਕਰਦੀ।
ਸਮੋਸੇ ਬਣ ਕੇ ਸਾਡੇ ਰੈਡੀ ਹੋ ਚੁੱਕੇ ਆ ਤੇ ਆਪਾਂ ਇੰਨੇ ਸਾਰੇ ਬਣਾ ਲਏ ਆ।
ਆ ਦੇ, ਆ ਦੇ, ਆ ਦੇ, ਆ ਦੇ, ਕੀ ਬਣਾਇਆ ਆ ਦੇ।
ਦੇਖੋ, ਸਾਡੇ ਸਮੋਸੇ ਬਣ ਗਏ ਆ ਤੇ ਇੱਕ ਸਮੋਸਾ ਹੀ ਬਣਾਇਆ ਵਿੱਚ ਡਿਫਰੈਂਟ
ਹਾਂ,
ਹੋ ਵੀ ਮਟੀ ਜੇ ਬਣਾ ਕੇ
ਮਟੀ। ਲਓ ਜੀ, ਆਹ ਦੇਖੋ ਜੀ, ਆਪਾਂ ਹੁਣ ਸਮੋਸੇ ਬਣਾ ਕੇ ਰੈਡੀ ਕਰ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢਣੇ ਆ ਤੇਲ ਦੇ ਵਿੱਚ।
ਇੱਕ ਲੱਗ ਹੀ ਆੜਾ ਵਾ ਆ ਵੀ ਰੱਖ ਲੋ।
ਕੱਟ ਦੇ ਹੁਣ, ਬਣਾ ਬਣਾ ਕੇ ਹੋਰ ਕੀ।
ਵੀ ਵੀ।
ਚਲੋ ਜੀ, ਬਣਾ ਲਓ। ਚਲੋ ਹੁਣ ਟਾਈਮ ਬਹੁਤ ਹੋ ਗਿਆ।
ਹੁਣ ਅੱਗ ਤੁਸੀਂ ਬਾਲ ਦੋ ਜਾ ਕੇ, ਅੱਗ ਚਾਲੂ ਕਰੋ, ਮੈਂ ਆ ਗਈ ਚੱਕ ਕੇ ਸਮਾਨ।
ਅੰਮਾ, ਜਿਸ ਲੈ ਕੇ ਕੋਈ ਦਾ ਅੱਗ ਚ ਪਾ ਦੇਣਾ, ਫਿਰ ਬਣੀ ਜਾਣੀ ਇਹ।
ਅੱਗ ਚ ਪਾਉਣੇ ਦੱਸ।
ਕੜਾਹੀ ਚ ਪਾਉਣੇ ਆ।
ਕੜਾਹੀ ਚ ਪਾ ਕੇ ਬਣੀ ਜਾਣੀ ਇਹ।
ਹੂੰ ਬਾਹਰ ਆਪਾਂ ਹੁਣ ਰੱਖਣਗੇ ਤੇਲ ਗਰਮ ਕੜਾਹੀ ਦੇ ਵਿੱਚ ਤੇ ਫਿਰ ਆਪਾਂ ਕੱਢ ਕੇ ਦਿਖਾ ਲਿਆ ਤੁਹਾਨੂੰ। ਜਰੂਰ ਬਲੌਗ ਨਾਲ ਇੱਦਾਂ ਬਣੇ ਰਹੋ ਸਾਰੇ ਜਾਣੇ। ਸਾਰੇ ਸਾਰਾ ਹੀ ਬਹੁਤ ਆ ਕਰ ਜਾਣਾ।
ਜਿਹੜੇ ਅਸੀਂ ਸਮੋਸੇ ਬਣਾ ਕੇ ਰੱਖੇ ਆ, ਉਹ ਆਪਾਂ ਹੁਣ ਪਾਵਾਂਗੇ ਵਿੱਚ। ਵਾਹ, ਲਓ ਜੀ, ਪਹਿਲਾਂ
ਵਿੱਚ ਇਹ ਹੈ ਕਿ ਸਮੋਸਿਆਂ ਦੀ ਥੋੜੀ ਸ਼ੇਪ ਆ, ਉਹ ਵਿੰਗੀ ਟੇਢੀ ਥੋੜੀ ਹੋਈ ਆ। ਲੰਬੇ ਤਰ੍ਹਾਂ ਨੂੰ ਕਰਕੇ ਪਾ, ਠੇਦਾ ਕਰ ਪਾਉਣੀ ਆ, ਉਹ ਵੀ ਉਹਦੇ ਕਰ। ਬਸ ਤਿੰਨ ਤਿੰਨ ਬਹੁਤ ਬਹੁਤ ਤਿੰਨ ਤਿੰਨ
ਬਹੁਤ ਆਂਦੇ। ਲਓ ਜੀ, ਸਮੋਸੇ ਸਾਡੇ ਪੈ ਗਏ ਆ। ਥੋੜਾ ਥਾਂ ਦੇਵਾਂਗੇ ਦੂਜੇ ਸਮੋਸੇ ਨੂੰ ਵੀ। ਅੱਛਾ, ਫੁੱਲਣੇ ਆ ਨਾ ਇਹ, ਫੁੱਲਦੇ ਆ ਤੇ
ਹੋ ਜਾਣੇ ਆਪੇ ਹੀ। ਦੋ ਦੋ ਪਾਉਣੇ ਸੀ, ਤਿੰਨ ਤਿੰਨ ਨਹੀਂ ਪਾਉਣੇ।
ਅੱਗੇ ਬਾਈ ਦੋ ਦੋ ਪਾ ਲਾਂਗੇ।
ਲਓ ਜੀ, ਵਿੱਚ ਸਿੱਟ ਲਏ ਆ ਤੇ ਹੁਣ ਜਦੋਂ ਨਿਕਲਦੇ ਆ ਫਿਰ ਤੁਹਾਨੂੰ ਦਿਖਾਲਦੇ ਆ। ਲਓ ਜੀ, ਬਣ ਕੇ ਨਿਕਲ ਆਏ ਆ,
ਸਹਿ ਨੂੰ ਤਾਂ ਨਾ ਅੱਤੋਂ ਫਾਈ ਲੱਗੀ ਆ।
ਇਦਾਂ ਦੇ ਬਣੇ ਆ।
ਕੀ ਸਵਾਦ।
ਤੇ ਬਾਕੀ ਦੇਖਦੇ, ਮੈਨੂੰ ਲੱਗਦਾ ਮਿੱਠਾ ਸੋਡਾ ਪਾਉਂਦੇ ਹੋਣੇ ਇਹਦੇ ਵਿੱਚ ਜਿਹੜੇ ਫੁੱਲਦੇ ਆ।
ਹਾਂ, ਆਹ ਰੇ ਆਹ ਫੁੱਲ ਗਿਆ,
ਕੋਈ ਗੱਲ ਨੀ।
ਫੇਰ ਵੀ ਮਿੱਠਾ ਸੋਡਾ ਪਾਉਂਦੇ ਹੋਣੇ ਆ।
ਆਹ ਫੁੱਲਿਆ।
ਲਓ ਜੀ, ਆਪਾਂ ਹੁਣ ਰੈਡੀ ਕਰ ਲਈਏ, ਗਰਮੀ ਬਹੁਤ ਜ਼ਿਆਦਾ ਆ, ਪਸੀਨੇ ਨਾਲ ਭਿੱਜੇ ਪਏ ਆ ਆਪਾਂ।
ਹਾਂ, ਸਾਰਾ ਰੈਡੀ ਕਰਕੇ ਨਾ ਤੁਹਾਨੂੰ ਦਿਖਾਉਣੇ ਆ।
ਤੇ ਸਾਰਾ ਰੈਡੀ ਕਰਕੇ ਤਾਂ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਸੇਕ ਮੂਹਰੇ ਪੈਣ ਦੇ ਆ ਬਹੁਤ ਤੇਜ਼ ਤੇ ਪਸੀਨਾ ਆ ਰਿਹਾ ਪੂਰਾ। ਇਸ ਕਰਕੇ ਵੇਟ ਕਰੋ ਥੋੜ੍ਹੀ ਜਿਹੀ ਤੇ ਆਪਾਂ ਤੁਹਾਨੂੰ ਰਿਵਿਊ ਦੱਸਾਂਗੇ ਕਿੱਦਾਂ ਦੇ ਬਣੇ ਆ। ਤੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ।
ਤੁਹਾਨੂੰ ਦੱਸਾਂਗੇ ਵੀ ਕੀ ਕਮੀ ਆ, ਕੀ ਸਾਰਾ ਕੁਝ ਦੱਸਾਂਗੇ।
ਉਹ ਬਾਕੀ ਤੁਸੀਂ ਦੱਸ ਹੀ ਦਿਓ ਕਮੈਂਟ ਬਾਕਸ ਵਿੱਚ ਕੀ ਕਮੀ ਆਈ ਸਾਡੇ ਵਿੱਚ ਬਣਾਉਣ ਦੇ ਵਿੱਚ ਤੇ ਕੀ ਨਹੀਂ ਕਮੀ ਹੈਗੀ।
ਆ ਪਾਪਾ ਵਾਲਾ ਮੋਮੋਸ ਦੇਖਦੇ ਆ ਕਿੱਦਾਂ ਦਾ ਬਣਿਆ ਪਾਪਾ ਵਾਲਾ ਮੋਮੋਸ।
ਬਾਕੀ ਉਹ ਤਾਂ ਦੱਸ ਹੀ ਦਿੰਦੇ ਆ ਸਾਰੇ ਜਣੇ।
ਜੇ ਤੋਂ ਦੇਖ ਕੇ ਰਹਿ ਨਹੀਂ ਹੋਇਆ ਤੇ ਨੱਠੀ ਆ ਗਈ, ਮੈਨੂੰ ਦੇ ਦਿਓ ਪਹਿਲੇ।
ਲੈ ਹੁਣ ਲੈ ਮੇਰਾ, ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਭਰ ਕਿਸੇ ਦਾ ਦਿਖਾਇਓ ਨਾ ਕਿੰਨੀ ਕੋਈ ਹੋਈ ਹੈ। ਸਮੋਸੇ ਬੜੇ ਪਸੰਦ।
ਚੱਲ ਆ ਜਾ, ਠੰਡੇ ਹੋ ਲੈਂਦੇ ਜੀਵ ਨਾਲ ਲੁਸਾ ਰਹੀ ਆਪਣੀ।
ਅਸੀਂ ਸਾਡਾ ਬੁਰਾ ਹਾਲ ਹੋ ਗਿਆ। ਇਹਨੂੰ ਹੋਟਲਾਂ ਵਾਲੀ ਫੀਲਿੰਗ ਆਉਂਦੀ ਆ। ਦੇਖ,
ਨਾਲੇ ਕੋਈ ਸਾਡਾ ਕੀ ਹਾਲ ਹੋਇਆ ਪਿਆ, ਪਸੀਨੇ ਨਾਲ ਸ਼ਰਟ ਭਿੱਜ ਗਈ ਆ। ਸਾਰਿਆਂ ਨੇ ਕਮੈਂਟ ਬਾਕਸ ਵਿੱਚ ਕਹਿੰਦੇ ਆ ਕਿ ਅਟੈਕ ਨਾ ਆ ਜਾਏ ਤੁਹਾਨੂੰ ਗਰਮੀ 'ਚ।
ਮੈਨੂੰ ਕਹਿੰਦੇ
ਚਲੋ ਬਸ ਯਾਰ, ਕੱਢ ਲਾ, ਲੁਸੀ ਜਾਂਦੇ ਚਾਰੇ।
ਇੱਕ ਬਾਅਦ ਚ ਪਾਇਆ ਸੀ, ਮੈਂ ਕਿਹਾ ਹੋ ਹੀ ਜਾਵੇ ਥੋੜਾ,
ਅੱਗ ਤੇਜ਼ ਆ ਵਿੱਚ, ਉਹ ਬਾਅਦ ਚੋਂ ਕੱਢ ਲਈ, ਇਹਨੂੰ ਪਹਿਲੇ ਕੱਢ ਲਾ।
ਇਹ ਤਾਂ ਵੱਢ ਲੈਣਾ।
ਬਹੁਤ ਔਖੇ ਆ ਵੀ ਗਰਮੀ ਦੇ ਵਿੱਚ ਕੰਮ ਕਰਨਾ, ਸੇਕ ਪੈਣ ਦੇ ਦੇਖ ਤੱਕ।
ਜਿਹੜੇ ਜਨਾਨੀਆਂ ਕਰਦੀਆਂ ਵਿਚਾਰੀਆਂ,
ਜਨਾਨੀਆਂ ਵਾਕਈ ਧੰਨ ਦੀਆਂ ਭਾਈ।
ਐ ਮੇਰੀ ਮਾਂ ਨੂੰ ਮਾਂ ਕਿਹਾ। ਆਏ ਉਹਦਾ ਬੰਦਿਆਂ ਦਾ ਵੀ ਕੰਮ ਔਖਾ ਵਿਚਾਰੇ, ਦਿਹਾੜੀ ਕਰਕੇ ਕਿੰਨੀ ਗਰਮੀ ਚ ਆਉਂਦੇ।
ਦੋਨਾਂ ਦਾ ਕੰਮ ਔਖਾ ਹੀ ਆ। ਇਹ ਨਿਆਣਿਆਂ ਨੂੰ ਸਮਝ ਚਾਹੀਦੀ ਕਿ ਕੀ ਕਰਨਾ, ਆਪਣੇ ਮਾਂ-ਬਾਪ ਲਈ ਕਿੱਦਾਂ ਦੀ ਸੇਵਾ ਕਰਨੀ, ਕੀ ਨਹੀਂ ਕਰਨਾ, ਕੀ ਨਹੀਂ ਕਰਨਾ ਤੇ ਕੀ ਨਹੀਂ ਕਰਨਾ।
ਹੂੰ ਕਿਉਂਕਿ ਮਾਂ ਪਿਓ ਨੇ ਪਾਲਿਆ ਹੁੰਦਾ ਬੱਚਿਆਂ ਨੂੰ, ਬਹੁਤ ਔਖਾ। ਹੁਣ ਅਸੀਂ ਬੱਚਿਆਂ ਵਾਲੇ ਹੋਏ ਆ, ਸਾਨੂੰ ਪਤਾ ਲੱਗਦਾ।
ਸਾਨੂੰ ਕਿਹੜਾ ਸੌਖਾ ਪਾਲਿਆ, ਮਿਸਤਰੀਆਂ ਕੰਮ ਕਰਨਾ ਕਿਹੜਾ ਸੌਖਾ ਧੁੱਪੇ।
ਉਹੀ ਮੈਂ ਕਹਿੰਨੀ, ਅਸੀਂ ਹੁਣ ਬੱਚਿਆਂ ਵਾਲੇ ਹੋਏ, ਸਾਨੂੰ ਫੇਰ ਪਤਾ ਲੱਗਦਾ। ਮੈਂ ਕਿਹਾ
ਜਿੱਦਾਂ ਅਸੀਂ ਆਪਣੇ ਬੱਚਿਆਂ ਨੂੰ ਪਾਲਦੇ, ਇੱਦਾਂ ਹੀ ਸਾਨੂੰ ਪਾਲਿਆ ਆ। ਇਸ ਕਰਕੇ ਆਪਣੇ ਮਾਂ-ਬਾਪ ਦੀ ਸੇਵਾ ਕਰੋ।
ਸਾਰੇ ਵਾਲੇ ਸਮੋਸੇ ਸਮੋਸੇ ਜਿੱਦਾਂ ਤਲ ਹੋਂਦੇ, ਉਦਾਂ ਹੀ ਅਸੀਂ ਤਲ ਹੋਂਦੇ। ਇੱਕ ਇੱਕ ਸਾਡਾ ਵੀ ਸਮੋਸਾ ਬਣ ਗਿਆ। ਸਹਿਜੂ, ਕਿੱਦਾਂ ਦਾ ਬਣਿਆ? ਖਾ ਕੇ ਆਓ ਤਾਂ ਮਾੜਾ ਜਿਹਾ ਦੇਖੋ, ਸਵਾਦ ਦੇ ਬਣੇ।
ਵਧੀਆ
ਹਾਂ, ਬਸ ਠੀਕ ਆ, ਹੋਰ ਕੀ ਚਾਹੀਦਾ?
ਉੱਦਾਂ ਦੇ ਬਣੇ ਜਿੱਦਾਂ ਦੇ ਹੋਟਲ 'ਚ ਹੁੰਦੇ ਆ।
ਹਾਂ,
ਇਹ ਘਰ ਦੇ ਥੋੜ੍ਹੇ ਡਿਫਰੈਂਟ ਹੁੰਦੇ ਆ। ਘਰ ਫਿਰ ਤੈਨੂੰ ਪਤਾ ਦੇਸੀ 'ਚ ਸਾਰਾ ਕੁਛ ਹੁੰਦਾ, ਵਿੱਚ ਮਸਾਲੇ ਬਹੁਤ ਨਹੀਂ ਹੁੰਦੇ।
ਉਹ ਚ ਮਸਾਲੇ ਬਹੁਤ ਹੁੰਦੇ ਜਿਹੜੇ ਬਾਜ਼ਾਰੋਂ ਲਈਦੇ ਆ।
ਲਓ ਜੀ, ਇੰਨੇ ਕੁ ਰੈਡੀ ਹੋਏ ਆ, ਜਿੰਨੇ ਕੁ ਰੈਡੀ ਹੁੰਦੇ ਉਹਨੇ ਕੁ ਚੱਕ ਕੇ ਲੈ ਜਾਂਦੇ ਅੰਦਰ।
ਮਿੱਤਰੋ, ਸਮੋਸੇ ਗਏ ਆ ਸਾਡੇ ਬਣ, ਦੇਖੋ।
ਸਮੋਸੇ ਵੀ ਬਣ ਗਏ ਆ ਤੇ ਸਾਡੇ ਪ੍ਰਾਹੁਣੇ ਵੀ ਆ ਗਏ ਆ।
ਹਾਂ, ਪਰੌਣੇ ਆਏ ਨਾਲ, ਪਰੌਣਿਆਂ ਨੂੰ ਵੀ ਦਿੰਦੇ ਆ ਸਮੋਸੇ, ਦੇਖਦੇ ਆ ਉਹ ਵੀ ਕੀ ਕਹਿੰਦੇ ਆ। ਮੈਂ ਪਹਿਲਾਂ ਖਾ ਕੇ ਦੇਖਦੀ ਆ, ਪਹਿਲਾਂ ਮੈਂ ਖਾ ਕੇ ਦੇਖਾਂ।
ਬਿਨਾਂ ਦ- ਬਿਨਾਂ ਦੱਸੇ ਆਏ ਆ ਪ੍ਰਾਹੁਣੇ। ਚਾਹ ਰੱਖ ਲੈਂਦੇ ਆ। ਦੇਖੋ ਖਾ ਕੇ ਕਿੱਦਾਂ ਦੇ ਬਣੇ ਆ।
ਸਹਿਜ ਨੇ ਤਾਂ ਖਾ ਕੇ ਦੇਖ ਲਿਆ, ਸਹਿਜ ਨੇ ਸਵਾਦ ਬਣੇ। ਹੂੰ, ਬੜੇ
ਲਓ ਜੀ, ਟੇਸਟੀ ਬਣਿਆ।
ਬਿਲਕੁਲ ਉਹੀ ਚੀਜ਼ ਬਣੀ ਬਾਜ਼ਾਰ ਵਾਲੀ।
ਹੂੰ ਲਓ ਜੀ, ਆਪਾਂ ਇੰਨੇ ਸਮੋਸੇ ਕੱਢੇ ਆ, ਬਿਲਕੁਲ ਘਰ ਦੀ ਰੈਸਪੀ ਬਣਾਈ ਆ ਤੇ ਦੇਖਦੇ ਹਾਂ ਹੁਣ ਕਿੱਦਾਂ ਦਾ ਰਿਸਪੌਂਸ ਮਿਲਦਾ ਆ ਤੁਹਾਡਾ ਸਾਰਿਆਂ ਦਾ।
ਹੂੰ, ਤੁਸੀਂ ਵੀ ਟਰਾਈ ਕਰਿਓ, ਬਹੁਤ ਸਵਾਦ ਬਣਦੇ।
ਲਓ ਜੀ, ਦੱਸਿਓ ਕਮੈਂਟ ਬਾਕਸ ਵਿੱਚ ਸਾਨੂੰ ਤੇ ਕਿੱਦਾਂ ਦੀ ਬਣੀ ਆ ਸਾਡੀ ਰੈਸਪੀ ਨਿਊ ਜਿਹੜੀ ਬਣਾਈ ਆਪਾਂ। ਅੱਜ ਸਮੋਸੇ ਰੈਡੀ ਕੀਤੇ ਆ ਤੇ ਅੱਜ ਪ੍ਰਾਹੁਣਿਆਂ ਨੇ ਛਾਪਾ ਮਾਰਤਾ ਉਤੋਂ, ਤੇ ਅਸੀਂ ਹੁਣ ਪ੍ਰਾਹੁਣਿਆਂ ਲਈ ਸਮੋਸੇ ਰੈਡੀ ਕਰਕੇ ਤੇ ਚਾਹ ਬਣਾ ਕੇ ਦਿੰਦੇ ਆ।
ਚਾਹ ਬਣਾਵਾਂ ਪਹਿਲੇ ਪਰੌਣਿਆਂ ਲਈ, ਫਿਰ ਸਮੋਸੇ ਦਿੰਦੇ ਆ ਉਹਨਾਂ ਨਾਲ।